ਪਰ ਕਹਿੰਦੇ ਜੀ Amit Shah ਦੇ ਨਿਸ਼ਾਨੇ ਤੇ ਨੇ Yogi ਅੱਜਕੱਲ੍ਹ। Amit Shah ਨੇ Yogi ਦੇ ਖਿਲਾਫ ਇੱਕ ਦਸਤਾਵੇਜ਼ੀ ਫਾਈਲ ਤਿਆਰ ਕਰ ਲਈ ਹੈ। ਕਹਿੰਦੇ ਜੀ ਉਹਨਾਂ ਦੇ ਉੱਤੇ ਲੱਗੇ ਦੋਸ਼ਾਂ ਦੀ, ਉਹਨਾਂ ਦੇ ਉੱਤੇ ਖੜੀਆਂ ਸ਼ੰਕਾ ਸ਼ੋਭਿਆਂ ਦੀ, ਉਹਨਾਂ ਦੇ ਹੈ ਸਵਾਲਾਂ ਦੀ, ਨਲਾਇਕੀਆਂ ਦੀ, ਫੇਲੀਅਰ ਦੀ ਕਹਿੰਦੇ ਇੱਕ ਬੜੀ ਲੰਬੀ ਚੌੜੀ ਫਾਈਲ ਤਿਆਰ ਕੀਤੀ ਆ। ਉਹ 'ਚ ਹੋ ਸਕਦਾ ਹੁਣ ਹਾਥਰਸ ਵਾਲਾ ਵੀ ਇੱਕ ਪੇਜ ਲੱਗ ਜਾਵੇ। Amit Shah ਨੇ Yogi Adityanath ਦੇ ਖਿਲਾਫ ਦੋਸ਼ਾਂ, ਸ਼ੰਕਿਆ, ਸ਼ੋਭਿਆਂ ਤੇ ਖਾਮੀਆਂ ਦੀ ਕਹਿੰਦੇ ਫਾਈਲ ਤਿਆਰ ਕਰਨੀ ਸ਼ੁਰੂ ਕਰਤੀ ਆ ਤੇ ਖਾਸੀ ਫਾਈਲ ਤਿਆਰ ਹੋ ਗਈ ਆ। ਭਾਜਪਾ ਜਿਨ੍ਹਾਂ ਜਿਨ੍ਹਾਂ ਸੂਬਿਆਂ 'ਚ ਹਾਰੀ ਆ, ਉਹਨਾਂ ਉਹਨਾਂ ਸੂਬਿਆਂ ਦੇ ਵਿੱਚ ਇੱਕ ਘਰੇਲੂ ਜੰਗ ਚੱਲ ਰਹੀ ਆ, ਇੱਕ ਘਰੇਲੂ ਕਲੇਸ਼ ਚੱਲ ਰਿਹਾ, ਇੱਕ ਘਰੇਲੂ ਯੁੱਧ ਛਿੜਿਆ ਹੋਇਆ। ਇਸ ਘਰੇਲੂ ਯੁੱਧ ਦੇ ਤਹਿਤ ਦੇਸ਼ ਦੇ ਗ੍ਰਹਿ ਮੰਤਰੀ Amit Shah ਤੇ ਯੂਪੀ ਦੇ ਮੁੱਖ ਮੰਤਰੀ Yogi Adityanath ਦੇ ਵਿਚਾਲੇ ਲੁਕਵੀਂ ਤੇ ਇੱਕ ਮਾਰੂ ਜੰਗ ਚੱਲ ਰਹੀ ਆ। ਇੱਕ ਦੂਜੇ ਨੂੰ ਲਾਂਭੇ ਕਰਨ ਦੀ, ਸਿਆਸੀ ਤੌਰ ਤੇ ਉੱਤਰਾਧਿਕਾਰੀ ਬਣਨ ਦੀ ਜੰਗ ਚੱਲ ਰਹੀ ਆ। ਤੇ ਉਹ ਸਭ ਦੇ ਵਿਚਾਲੇ ਕਹਿੰਦੇ Amit Shah ਨੇ ਗ੍ਰਹਿ ਮੰਤਰਾਲੇ ਦੇ ਹਵਾਲੇ ਨਾਲ Yogi ਦੇ ਖਿਲਾਫ ਇੱਕ ਭਾਰੀ ਫਾਈਲ ਤਿਆਰ ਕਰ ਲਈ, ਤਾਂ ਕਿ ਕੱਲ੍ਹ ਨੂੰ ਲਾਂਭੇ ਕਰਨ ਲੱਗੇ ਜਦੋਂ ਸਵਾਲ ਜਵਾਬ ਆਵੇ ਤਾਂ ਮੈਂ ਤਿਆਰ ਦਸਤਾਵੇਜ਼ ਮੂਹਰੇ ਰੱਖ ਲਵਾਂ। ਚਲੋ ਹੁਣ Yogi ਦੇ ਯੂਪੀ ਦੇ ਵਿੱਚ ਤਾਂ ਸੀਟਾਂ ਦੀ ਵੰਡ ਨੂੰ ਲੈ ਕੇ ਵੀ ਮਸਲਾ ਹੈ ਕਿ ਭਾਜਪਾ ਦੀਆਂ ਸੀਟਾਂ ਘਟੀਆਂ ਕਿਉਂ? Yogi ਵਾਲੀ ਧਿਰ ਕਹਿੰਦੀ ਜੀ ਸਾਡੇ ਪਸੰਦ ਦੇ ਉਮੀਦਵਾਰਾਂ ਨੂੰ ਟਿਕਟ ਨਹੀਂ ਦਿੱਤੀ, ਭਾਜਪਾ ਵਾਲੇ ਕਹਿੰਦੇ Yogi ਨੇ ਸਹੀ ਸਾਥ ਨਹੀਂ ਦਿੱਤਾ, ਦਿੱਲੀ ਵਾਲੇ ਕਹਿੰਦੇ, ਇਸ ਲਈ ਅੰਦਰ ਖਾਤੇ ਇਹ ਵੀ ਖਾਨਾ ਜੰਗੀ ਹੈ। ਪਸੰਦ ਨਾ ਪਸੰਦ, ਥੋਪੇ ਉਮੀਦਵਾਰ, ਉਤਾਰੇ ਉਮੀਦਵਾਰ, ਬੜਾ ਕੁਝ ਚੱਲ ਰਿਹਾ। ਪਰ ਇੱਕ ਪਾਸੇ ਘਟਨਾਵਾਂ, ਇੱਕ ਪਾਸੇ ਚੁਣੌਤੀਆਂ, ਇੱਕ ਪਾਸੇ ਕਰਜ਼ਾ, ਇੱਕ ਪਾਸੇ ਨਵੀਂ ਨਹੀਂ ਨਵੀਂ ਨਹੀਂ ਦਸ ਸਾਲ ਪੁਰਾਣੀ ਸਰਕਾਰ ਤੇ ਉਹਨਾਂ ਦੀ ਪਾਰਟੀ ਦੇ ਅੰਦਰ ਆਪਣੀ ਖਾਨਾ ਜੰਗੀ, ਇਹਨਾਂ ਸਾਰੇ ਪਹਿਲੂਆਂ 'ਚ ਦੇਖਣਾ ਹੋਊਗਾ ਕਿ ਭਾਜਪਾ ਆਪਣੇ ਘਰੇਲੂ ਕਲੇਸ਼ ਨਾਲ ਕਿਵੇਂ ਨਜਿੱਠਦੀ ਆ, ਵਿਰੋਧੀਆਂ ਦੇ ਨਾਲ ਕਿਵੇਂ ਟੱਕਰਾ ਕਰਦੀ ਆ, ਹੈਂ ਦੇਸ਼ ਦੀਆਂ ਸਮੱਸਿਆਵਾਂ ਨਾਲ ਕਿਵੇਂ ਨਜਿੱਠਦੀ ਆ। ਚੁਣੌਤੀਆਂ ਵੀ ਵੱਡੀਆਂ ਨੇ ਤੇ ਅਜੇ ਪੈਂਡਾ ਵੀ ਲੰਬਾ ਹੈ ਜਨਾਬ, ਨਜ਼ਰ ਰੱਖਾਂਗੇ ਅਸੀਂ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ। ਪਰ ਕਹਿੰਦੇ ਜੀ Amit Shah ਦੇ ਨਿਸ਼ਾਨੇ ਤੇ ਨੇ Yogi ਅੱਜਕੱਲ੍ਹ। Amit Shah ਨੇ Yogi ਦੇ ਖਿਲਾਫ ਇੱਕ ਦਸਤਾਵੇਜ਼ੀ ਫਾਈਲ ਤਿਆਰ ਕਰ ਲਈ ਹੈ। ਕਹਿੰਦੇ ਜੀ ਉਹਨਾਂ ਦੇ ਉੱਤੇ ਲੱਗੇ ਦੋਸ਼ਾਂ ਦੀ, ਉਹਨਾਂ ਦੇ ਉੱਤੇ ਖੜੀਆਂ ਸ਼ੰਕਾ ਸ਼ੋਭਿਆਂ ਦੀ, ਉਹਨਾਂ ਦੇ ਹੈ ਸਵਾਲਾਂ ਦੀ, ਨਲਾਇਕੀਆਂ ਦੀ, ਫੇਲੀਅਰ ਦੀ ਕਹਿੰਦੇ ਇੱਕ ਬੜੀ ਲੰਬੀ ਚੌੜੀ ਫਾਈਲ ਤਿਆਰ ਕੀਤੀ ਆ। ਉਹ 'ਚ ਹੋ ਸਕਦਾ ਹੁਣ ਹਾਥਰਸ ਵਾਲਾ ਵੀ ਇੱਕ ਪੇਜ ਲੱਗ ਜਾਵੇ। Amit Shah ਨੇ Yogi Adityanath ਦੇ ਖਿਲਾਫ ਦੋਸ਼ਾਂ, ਸ਼ੰਕਿਆ, ਸ਼ੋਭਿਆਂ ਤੇ ਖਾਮੀਆਂ ਦੀ ਕਹਿੰਦੇ ਫਾਈਲ ਤਿਆਰ ਕਰਨੀ ਸ਼ੁਰੂ ਕਰਤੀ ਆ ਤੇ ਖਾਸੀ ਫਾਈਲ ਤਿਆਰ ਹੋ ਗਈ ਆ। ਭਾਜਪਾ ਜਿਨ੍ਹਾਂ ਜਿਨ੍ਹਾਂ ਸੂਬਿਆਂ 'ਚ ਹਾਰੀ ਆ, ਉਹਨਾਂ ਉਹਨਾਂ ਸੂਬਿਆਂ ਦੇ ਵਿੱਚ ਇੱਕ ਘਰੇਲੂ ਜੰਗ ਚੱਲ ਰਹੀ ਆ, ਇੱਕ ਘਰੇਲੂ ਕਲੇਸ਼ ਚੱਲ ਰਿਹਾ, ਇੱਕ ਘਰੇਲੂ ਯੁੱਧ ਛਿੜਿਆ ਹੋਇਆ। ਇਸ ਘਰੇਲੂ ਯੁੱਧ ਦੇ ਤਹਿਤ ਦੇਸ਼ ਦੇ ਗ੍ਰਹਿ ਮੰਤਰੀ Amit Shah ਤੇ ਯੂਪੀ ਦੇ ਮੁੱਖ ਮੰਤਰੀ Yogi Adityanath ਦੇ ਵਿਚਾਲੇ ਲੁਕਵੀਂ ਤੇ ਇੱਕ ਮਾਰੂ ਜੰਗ ਚੱਲ ਰਹੀ ਆ। ਇੱਕ ਦੂਜੇ ਨੂੰ ਲਾਂਭੇ ਕਰਨ ਦੀ, ਸਿਆਸੀ ਤੌਰ ਤੇ ਉੱਤਰਾਧਿਕਾਰੀ ਬਣਨ ਦੀ ਜੰਗ ਚੱਲ ਰਹੀ ਆ। ਤੇ ਉਹ ਸਭ ਦੇ ਵਿਚਾਲੇ ਕਹਿੰਦੇ Amit Shah ਨੇ ਗ੍ਰਹਿ ਮੰਤਰਾਲੇ ਦੇ ਹਵਾਲੇ ਨਾਲ Yogi ਦੇ ਖਿਲਾਫ ਇੱਕ ਭਾਰੀ ਫਾਈਲ ਤਿਆਰ ਕਰ ਲਈ, ਤਾਂ ਕਿ ਕੱਲ੍ਹ ਨੂੰ ਲਾਂਭੇ ਕਰਨ ਲੱਗੇ ਜਦੋਂ ਸਵਾਲ ਜਵਾਬ ਆਵੇ ਤਾਂ ਮੈਂ ਤਿਆਰ ਦਸਤਾਵੇਜ਼ ਮੂਹਰੇ ਰੱਖ ਲਵਾਂ। ਚਲੋ ਹੁਣ Yogi ਦੇ ਯੂਪੀ ਦੇ ਵਿੱਚ ਤਾਂ ਸੀਟਾਂ ਦੀ ਵੰਡ ਨੂੰ ਲੈ ਕੇ ਵੀ ਮਸਲਾ ਹੈ ਕਿ ਭਾਜਪਾ ਦੀਆਂ ਸੀਟਾਂ ਘਟੀਆਂ ਕਿਉਂ? Yogi ਵਾਲੀ ਧਿਰ ਕਹਿੰਦੀ ਜੀ ਸਾਡੇ ਪਸੰਦ ਦੇ ਉਮੀਦਵਾਰਾਂ ਨੂੰ ਟਿਕਟ ਨਹੀਂ ਦਿੱਤੀ, ਭਾਜਪਾ ਵਾਲੇ ਕਹਿੰਦੇ Yogi ਨੇ ਸਹੀ ਸਾਥ ਨਹੀਂ ਦਿੱਤਾ, ਦਿੱਲੀ ਵਾਲੇ ਕਹਿੰਦੇ, ਇਸ ਲਈ ਅੰਦਰ ਖਾਤੇ ਇਹ ਵੀ ਖਾਨਾ ਜੰਗੀ ਹੈ। ਪਸੰਦ ਨਾ ਪਸੰਦ, ਥੋਪੇ ਉਮੀਦਵਾਰ, ਉਤਾਰੇ ਉਮੀਦਵਾਰ, ਬੜਾ ਕੁਝ ਚੱਲ ਰਿਹਾ। ਪਰ ਇੱਕ ਪਾਸੇ ਘਟਨਾਵਾਂ, ਇੱਕ ਪਾਸੇ ਚੁਣੌਤੀਆਂ, ਇੱਕ ਪਾਸੇ ਕਰਜ਼ਾ, ਇੱਕ ਪਾਸੇ ਨਵੀਂ ਨਹੀਂ ਨਵੀਂ ਨਹੀਂ ਦਸ ਸਾਲ ਪੁਰਾਣੀ ਸਰਕਾਰ ਤੇ ਉਹਨਾਂ ਦੀ ਪਾਰਟੀ ਦੇ ਅੰਦਰ ਆਪਣੀ ਖਾਨਾ ਜੰਗੀ, ਇਹਨਾਂ ਸਾਰੇ ਪਹਿਲੂਆਂ 'ਚ ਦੇਖਣਾ ਹੋਊਗਾ ਕਿ ਭਾਜਪਾ ਆਪਣੇ ਘਰੇਲੂ ਕਲੇਸ਼ ਨਾਲ ਕਿਵੇਂ ਨਜਿੱਠਦੀ ਆ, ਵਿਰੋਧੀਆਂ ਦੇ ਨਾਲ ਕਿਵੇਂ ਟੱਕਰਾ ਕਰਦੀ ਆ, ਹੈਂ ਦੇਸ਼ ਦੀਆਂ ਸਮੱਸਿਆਵਾਂ ਨਾਲ ਕਿਵੇਂ ਨਜਿੱਠਦੀ ਆ। ਚੁਣੌਤੀਆਂ ਵੀ ਵੱਡੀਆਂ ਨੇ ਤੇ ਅਜੇ ਪੈਂਡਾ ਵੀ ਲੰਬਾ ਹੈ ਜਨਾਬ, ਨਜ਼ਰ ਰੱਖਾਂਗੇ ਅਸੀਂ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।